ਦੋਸਤੋ, ਇਹ ਮਾਘੀ ਮੰਡੀ ਦੇ ਉੱਪਰ ਘੋੜਾ ਪਹੁੰਚਿਆ ਸੀ ਬਿਲਾਵਲ, ਜਿਹੜਾ ਬਾਈ ਜਸਪਾਲ ਨੇ ਤਰਖਾਣ ਵਾਲੇ ਨੇ ਨਵਾਂ ਖਰੀਦਿਆ। ਕੀ ਘੋੜੇ ਦੀ ਡਿਟੇਲ ਆ, ਕਿੰਨੀ ਇਹਦੀ ਮੀਟਿੰਗ ਫੀਸ ਆ, ਤੇ ਸਾਰੀ ਗੱਲਬਾਤ ਤੁਹਾਡੇ ਨਾਲ ਵੀਡੀਓ 'ਚ ਕਰਾਂਗੇ। ਬਣੇ ਰਹੋ ਵੀਡੀਓ 'ਚ ਤੇ ਸਾਰੀ ਗੱਲਬਾਤ ਅੱਗੇ ਤੁਹਾਨੂੰ ਸੁਣਾਉਂਦੇ ਆ। ਆ ਜਾਓ ਫਿਰ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਬੈਠੇ ਹਾਂ ਅਸੀਂ ਮੁਕਤਸਰ ਮੰਡੀ ਦੇ ਉੱਤੇ, ਮਾਘੀ ਮੰਡੀ ਦੇ ਉੱਤੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤਾਂ ਬਾਈ ਜਸਪਾਲ ਕਹਿਣਾ ਹੁੰਦਾ।
ਧੰਨਵਾਦ ਜੀ।
ਕਿਉਂਕਿ ਬਹੁਤ ਸਾਰੇ ਲੋਕ ਅੰਕਲ ਕਹਿੰਦੇ ਆ, ਪਰ ਇਹਨਾਂ ਦੀ ਐਨਰਜੀ ਦੇਖ ਕੇ ਅੰਕਲ ਤਾਂ ਮੈਨੂੰ ਆਪਦੇ ਆਪ ਨੂੰ ਫੀਲ ਹੁੰਦਾ ਹੁੰਦਾ।
ਠੀਕ ਹੈ।
25 ਸਾਲਾਂ ਦੇ ਮੁੰਡੇ ਵਾਲੀ ਐਨਰਜੀ ਆ ਇਹਨਾਂ 'ਚ। ਇਹਨਾਂ ਨੇ ਘੋੜਾ ਖਰੀਦਿਆ, ਕੀ ਨਾਮ ਹੈ ਜੀ?
ਇਹਦਾ ਨਾਮ ਹੈ ਜੀ ਬਿਲਾਵਲ।
ਬਿਲਾਵਲ।
ਹਾਂਜੀ।
ਤੇ ਖਰੀਦਿਆ ਘੋੜਾ, ਇਹਨਾਂ ਨੂੰ ਨੁਕਰਾ ਕਿੰਗ ਵੀ ਕਿਹਾ ਜਾਂਦਾ, ਤੇ ਮੈਨੂੰ ਲੱਗਦਾ ਇਹ ਤਾਜ ਕਿਸੇ ਨੂੰ ਹੋਰ ਦੇਣਾ ਵੀ ਨਹੀਂ ਚਾਹੁੰਦੇ। ਤੇ ਇਸ ਟਾਈਮ ਕਿੰਨੀ ਉਮਰ ਹੈ ਜੀ?
ਇਹ 27 ਮਹੀਨੇ ਉਮਰ ਹੈ ਜੀ ਇਹਦੀ ਕਾਕੇ। ਸਭ ਤੋਂ ਪਹਿਲਾਂ Animal knowledge Punjab ਜੋ ਆਪਣਾ ਚੈਨਲ ਨਾਲ ਤੁਸੀਂ ਡਾਕਟਰ ਸਾਹਿਬ ਜੋ ਵੀ ਸੇਵਾ ਨਿਭਾਉਂਦੇ ਹੋ, ਇਹ ਕੋਈ ਲਾਲਚ ਪਿੱਛੇ ਨਹੀਂ, ਇੱਕ ਸੇਵਾ ਹੈ ਜੋ ਤੁਸੀਂ ਕਰਦੇ ਹੋ, ਕਿਉਂਕਿ ਜਿਹੜੇ ਬਿਮਾਰ ਪਸ਼ੂ ਦਾ ਇਲਾਜ ਕਰਦੇ ਹੋ ਜੀ, ਐਦੂੰ ਵੱਡੀ ਸੇਵਾ ਕੋਈ ਨਹੀਂ ਜੀ।
ਚਲੋ, ਉਹ ਪਰਮਾਤਮਾ ਨੇ ਡਿਊਟੀ ਲਾਈ ਹੋਈ।
ਦੂਜਾ, ਜੋ ਤੁਸੀਂ ਇੱਥੇ ਮੁਕਤਸਰ ਮੇਲਾ ਆ ਕੇ ਸਾਰਾ ਕਵਰੇਜ ਕਰ ਰਹੇ ਹੋ ਬੱਲਿਆ, ਉਹਦੇ ਪਿੱਛੇ ਸਾਰੇ ਘੋੜਾ ਪ੍ਰੇਮੀਆਂ ਦਾ ਤੁਹਾਡਾ ਹਾਰਦਿਕ ਸਵਾਗਤ ਕੀਤਾ ਜਾਂਦਾ।
ਉਹਦੇ ਪਿੱਛੇ ਇੱਕ ਹੀ ਮੰਤਵ ਹੈ ਜੀ, ਜਿਹੜਾ ਕੋਈ ਜੱਟ ਭਾਈ ਆ ਪੰਜਾਬ 'ਚ ਰਹਿ ਕੇ ਕੰਮ ਕਰ ਰਿਹਾ, ਉਹਦੀ ਵੀ ਅਸੀਂ ਸਪੋਰਟ ਕਰ ਸਕੀਏ।
ਧੰਨਵਾਦ।
ਠੀਕ ਹੈ ਜੀ। ਤੇ ਘੋੜੇ ਦੀ ਹਾਈਟ ਦੱਸੋ ਜੀ ਕਿੰਨੀ ਹੈ?
ਹਾਂਜੀ, ਇਹਦਾ ਜੀ ਉਮਰ 27 ਮਹੀਨੇ, ਨਾਮ ਇਹਦਾ ਬਿਲਾਵਲ ਜੀ।
ਹਾਂਜੀ।
ਬਾਪ ਅਸ਼ਵਰਾਜ।
ਠੀਕ ਹੈ ਜੀ।
ਦਾਦਾ ਘੱਲਾਂ ਵਾਲਾ ਚੇਤਕ ਜੀ।
ਠੀਕ ਹੈ ਜੀ।
ਜਿਹੜੀ ਬਾਪ ਵਾਲੀ ਲਾਈਨ ਇਹ ਹੋ ਗਈ, ਮਦਰ ਲਾਈਨ ਹੋ ਗਈ ਜਿਹੜੀ ਇਹਦੀ ਮਾਂ ਨੁਕਰੀ ਘੋੜੀ ਜੀ।
ਹਾਂਜੀ।
ਠੱਠੀਆਂ ਵਾਲੇ ਬਾਈ ਮੇਜਰ ਸਿੰਘ ਵਾਲੇ ਘੋੜੇ ਦੀ ਜੀ।
ਹਾਂਜੀ, ਹਾਂਜੀ।
ਦਾਦੀ ਚਾਚੇ ਗੁਰਜੰਟ ਸਿੰਘ ਵਾਲੇ ਘੋੜੇ ਦੀ ਚੰਬੀ ਜੀ।
ਠੀਕ ਹੈ ਜੀ।
ਸਾਰੀ ਲਾਈਨ ਹੈ ਜਿਹੜੀ ਉਹ ਸਮੁੰਦਰ ਤੋਂ ਥੋੜ੍ਹੀ ਡਿਫਰੈਂਟ ਹੈ ਜੀ।
ਡਿਫਰੈਂਟ ਆ ਸਮੁੰਦਰ ਤੋਂ।
ਇਹਦੀ ਅਬੋਹਰ ਲਾਈਨ ਨਾਲ ਅਟੈਚ ਹੋ ਗਈ।
ਅੱਛਾ।
ਇਸ ਕਰਕੇ ਸਾਰੀ ਸੁੰਦਰਤਾ, ਬਿਊਟੀ, ਉਹਦਾ ਵਾਧਾ ਜੀ।
ਹਾਂ, ਜਿੱਥੇ ਘੋੜਾ ਮਤਲਬ ਕੱਦਾਵਰ ਆ, ਉੱਥੇ ਉਹਦੀ ਵੇਲ ਤੇ ਸੁੰਬਾਂ ਦਾ ਸਾਈਜ਼ ਤੇ ਲੈਗ ਕਨਫਰਮੇਸ਼ਨ ਉਹ ਵੀ ਬਹੁਤ ਸਹੀ ਹੈ।
ਬਹੁਤ ਸਹੀ ਹੈ, ਹਾਂਜੀ। ਚਲੋ, ਇਸ ਤਰ੍ਹਾਂ ਬਹੁਤ ਚੰਗਾ ਹੋਣ ਕਰਕੇ ਹੀ ਲਿਆ ਜੀ। ਮਾੜਾ ਵਛੇਰਾ ਘੋੜਾ ਅੱਜ ਕੱਲ੍ਹ ਚੱਲਦਾ ਨਹੀਂ ਕਾਕੇ ਕੁਲਵਿੰਦਰ, ਕਿਉਂਕਿ
ਗੱਲ ਇਹ ਹੈ ਜੀ, ਇਹ ਤਾਂ ਮੰਨ ਕੇ ਚੱਲੋ ਇੱਕ ਸ਼ਿੰਗਾਰ ਵਾਲੀ ਚੀਜ਼ ਆ।
ਜੀ, ਜੀ, ਜੀ।
ਠੀਕ ਆ, ਹੁਣ ਆਪਾਂ ਕਹੀਏ ਘੋੜੇ ਦਾ ਕੰਮ ਤਾਂ ਕੋਈ ਬਹੁਤਾ ਹੈ ਨਹੀਂਗਾ, ਇਹ ਤਾਂ ਸ਼ੌਂਕ ਨਾਲ ਰੱਖਿਆ ਜਾਂਦਾ, ਪਰ ਸ਼ੌਂਕ ਮਾੜੀ ਚੀਜ਼ ਦਾ ਪਾਲ ਕੇ ਕੋਈ ਫਾਇਦਾ ਨਹੀਂ।
ਹਾਂਜੀ, ਉਹ ਤਾਂ ਫਿਰ ਹਾਂਜੀ।
ਹੈ ਨਾ? ਸ਼ੌਂਕ ਤਾਂ ਫਿਰ ਚੰਗੇ ਨਾਲ ਹੀ ਪੂਰਾ ਹੋਊਗਾ।
ਹਾਂਜੀ, ਜੇ ਹੁਣ ਮਾੜੇ ਨਾਲ ਤੇ ਸ਼ੌਂਕ ਦੋ ਚੀਜ਼ਾਂ ਨਹੀਂ ਕਦੇ ਵੀ ਪੂਰੀਆਂ ਹੁੰਦੀਆਂ, ਇੱਕ ਹੀ ਹੁੰਦੀ ਹੈ ਜੀ।
ਇੱਕ ਹੀ ਹੁੰਦੀ ਆ।
ਹਾਂਜੀ, ਬਾਕੀ ਤੁਸੀਂ ਜਿਹੜਾ ਸਾਰਾ ਨਸਲ ਸੁਧਾਰ ਹੋਈ, ਉਹਦੇ 'ਚ ਸਭ ਤੋਂ ਵੱਡਾ ਯੋਗ ਜਾਣਕਾਰੀ ਦਿੰਦੇ ਹੋ ਵੀ ਜਿਹੜੀ ਇਹਦੀ ਬਲੱਡ ਲਾਈਨ ਹੈ ਉਹ ਚੇਂਜ ਕਰੋ, ਸੇਮ ਬਲੱਡ ਤੇ ਬੱਚਿਆਂ ਨੂੰ ਪ੍ਰੋਬਲਮ।
ਸੇਮ ਬਲੱਡ ਤੇ ਪ੍ਰੋਬਲਮ ਇਹ ਆਉਂਦੀ ਹੈ ਜੀ, ਜਿਹੜੇ ਉਹਦੇ ਨੈਗੇਟਿਵ ਗੁਣ ਨੇ, ਮਤਲਬ ਜਿਹੜੇ ਨੈਗੇਟਿਵ ਗੁਣ ਨੇ ਉਹ ਕੈਰੀ ਕਰਦਾ ਘੋੜਾ ਕੋਈ ਵੀ ਆ, ਚਾਹੇ ਜਿਹੜੀ ਇਨਬਰੀਡਿੰਗ ਹੁੰਦੀ ਆ, ਇਨਬਰੀਡਿੰਗ ਕਿਸੇ ਹੱਦ ਤੱਕ ਸਹੀ ਆ, ਉਹ ਵੀ ਗਾਹਾਂ ਦੋ ਚੀਜ਼ਾਂ ਹੋ ਜਾਂਦੀਆਂ ਨੇ ਉਹਦੇ ਵਿੱਚ। ਇੱਕ ਲਾਈਨ ਬਰੀਡਿੰਗ ਹੋ ਜਾਂਦੀ ਹੈ, ਇੱਕ ਕਲੋਜ਼ ਬਰੀਡਿੰਗ ਹੋ ਜਾਂਦੀ ਹੈ। ਜਿਹੜੀ ਕਲੋਜ਼ ਬਰੀਡਿੰਗ ਆ, ਉਹ ਤਾਂ ਬਹੁਤ ਮਾੜੀ ਆ। ਉਹਦੇ 'ਚ ਜਿੰਨੇ ਮਾਂ-ਬਾਪ ਦੇ ਨੈਗੇਟਿਵ ਗੁਣ ਨੇ ਉਹ ਬੱਚੇ 'ਚ ਆ ਜਾਂਦੇ ਨੇ।
ਠੀਕ ਹੈ ਜੀ।
ਹੋ ਸਕਦਾ ਇੱਕ ਅੱਧਾ ਵਾਰ ਵੱਧ ਹੋ ਜਾਵੇ, ਪਰ ਉਹਦੇ ਵਿੱਚ ਜਿਹੜੀ ਇਮਿਊਨਿਟੀ ਆ ਉਹ ਬਹੁਤ ਘਟ ਜਾਂਦੀ ਆ। ਜਿਹੜੀ ਲਾਈਨ ਬਰੀਡਿੰਗ ਆ, ਉਹ ਪੰਜਵੀਂ ਪੀੜ੍ਹੀ ਤੋਂ ਬਾਅਦ ਜਾ ਕੇ ਉਹਦਾ ਬਲੱਡ ਆ ਜਿਹੜਾ 95% ਡਿਫਰੈਂਟ ਹੋ ਜਾਂਦਾ, ਉਹ ਆਪਾਂ ਕਰਵਾ ਸਕਦੇ ਹੁੰਦੇ ਆ।
ਜੀ, ਹੁਣ ਇਸ ਤਰ੍ਹਾਂ ਜਿਹੜੀ ਆ ਬਰੜਾਪਣ ਆਇਆ ਜੀ, ਬੱਚਿਆਂ 'ਚ ਵਾਈਟ ਆਊਟ ਆਈ, ਇਹਦਾ ਕਾਰਨ ਇਨਬਰੀਡਿੰਗ ਦਾ ਹੀ ਹੈ ਸਭ ਤੋਂ ਵੱਧ।
ਇਨਬਰੀਡਿੰਗ ਦਾ ਹੀ ਕਾਰਨ ਹੈ।
ਦੇਖੋ, ਮਾਰਵਾੜੀ 'ਚ ਇਹ ਚੀਜ਼ ਬਹੁਤ ਘੱਟ ਆਈ ਹੈ ਗੁਰਪ੍ਰੀਤ।
ਨਹੀਂ, ਹਾਂਜੀ, ਉਹਨਾਂ 'ਚ
ਨੁਕਰਿਆਂ 'ਚ ਸਭ ਤੋਂ ਵੱਧ।
ਹਾਂ, ਨੁਕਰਿਆਂ 'ਚ
ਵੱਧ ਤਾਂ ਹੀ ਆਇਆ ਵੀ ਇਹ ਇਨਬਰੀਡਿੰਗ ਸੀ, ਕਿਉਂਕਿ ਇੱਕੋ ਲਾਈਨ ਚੱਲ ਰਹੀ ਸੀ। ਇਹਨੂੰ ਚੇਂਜ ਕਰਨ ਪਿੱਛੇ ਆਪਾਂ ਇਹ ਚਲੋ ਕੁਛ ਮਿਹਨਤ ਕੀਤੀ ਜਾਂ ਜੋ ਵੀ ਆਪਾਂ ਲੈਣ ਦੇਣ ਕਰਦੇ ਆ ਜੀ, ਸੋਚ ਸਮਝ ਨਾਲ ਹੈ। ਚਲੋ ਕਈ ਬੰਦੇ ਨਹੀਂ ਇਸ ਵੱਲ ਧਿਆਨ ਦਿੰਦੇ, ਆਪਾਂ ਥੋੜ੍ਹਾ ਜਿਹਾ ਧਿਆਨ ਦੇਣ ਕਰਕੇ ਹੀ ਚੇਂਜ ਕਰਦੇ ਆ ਜੀ।
ਚੇਂਜ ਕਰਦੇ ਆ ਜੀ, ਬਿਲਕੁਲ ਬਿਲਕੁਲ। ਦੇਖੋ, ਜੇ ਨਸਲ ਸੁਧਾਰ ਤਾਂ ਜੀ ਇਹਦਾ ਪੁੰਨ ਵਾਲਾ ਕੰਮ ਹੈ।
ਬਿਲਕੁਲ ਜੀ।
ਕਿਉਂਕਿ ਜੇ ਕੋਈ ਜਾਨਵਰ ਤੁਸੀਂ ਐਸਾ ਪੈਦਾ ਕਰ ਲਿਆ ਜਿਹਨੇ ਸਾਰੀ ਉਮਰ ਦੁੱਖ ਹੀ ਕੱਟਣਾ, ਠੀਕ ਆ, ਕਿਸੇ ਦੇ ਮੰਨ ਕੇ ਚਲੋ ਅੱਖਾਂ ਨਹੀਂ ਆਉਂਦੀਆਂ, ਕਿਸੇ ਦੇ ਮਤਲਬ ਓਵਰੀਆਂ ਨਹੀਂ ਆਉਂਦੀਆਂ, ਕੋਈ ਸਿੰਗਲ ਟੈਸਟੀਕਲ ਆ ਜਾਂਦਾ, ਕੋਈ ਵਾਈਟ ਆਊਟ ਆ ਜਾਂਦਾ, ਉਹ ਇੱਕ ਤਰ੍ਹਾਂ ਦਾ ਬਿਮਾਰੀ ਆਪਾਂ ਪੈਦਾ ਕਰ ਲੈਂਦੇ ਹਾਂ।
ਜੀ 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 ਜੀ
ਤੇ ਇਹਦੇ ਤੋਂ ਇਲਾਵਾ ਜੀ ਸਾਨੂੰ ਹੁਣ ਤੁਸੀਂ ਦੱਸੋ ਵੀ ਸਟੱਡ ਸਰਵਿਸ ਇਹਦੀ ਚਾਲੂ ਹੈ?
ਹਾਂਜੀ, ਸਟੱਡ ਸਰਵਿਸ ਚਾਲੂ ਹੈ ਜੀ।
ਹਾਂਜੀ।
ਜਿਹੜੀ ਆਪਾਂ ਹਾਈਟ ਦੀ ਗੱਲ ਕਰਦੇ ਸੀ, ਉਹ ਪੈਂਡਿੰਗ ਰਹਿ ਗਈ ਸੀ ਜੀ। ਹਾਂ। ਇਹਦੀ ਉਮਰ 27 ਮਹੀਨੇ, ਹਾਈਟ 69 ਇੰਚ ਹੋ ਗਈ ਜੀ, ਇੱਕ
ਹਾਈਟ 69 ਇੰਚ ਆ। ਇਸੇ ਕਰਕੇ ਮੈਂ ਤੁਹਾਨੂੰ ਕਿਹਾ ਸੀ ਵੀ ਜਿਹੜਾ ਤੁਸੀਂ ਕਿੰਗ ਵਾਲਾ ਤਾਜ ਆ, ਉਹ ਕਿਸੇ ਨੂੰ ਦੇਣਾ ਨਹੀਂ ਚਾਹੁੰਦੇ ਹਲੇ, ਕਿਉਂਕਿ ਤਾਂ ਹੀ ਮੈਂ ਤੁਹਾਨੂੰ ਬਾਈ ਜਸਪਾਲ ਕਿਹਾ, ਕਿਉਂਕਿ ਜਿੰਨਾ ਚਿਰ ਬੰਦੇ 'ਚ ਜਾਨ ਹੁੰਦੀ ਆ, ਓਨਾ ਚਿਰ ਜ਼ੋਰ ਮਾਰਦਾ।
ਮਾਰਦਾ ਜੀ।
ਤੇ ਹੁਣ ਇਹ ਮੈਨੂੰ ਲੱਗਦਾ ਵੀ ਜਦੋਂ ਨੂੰ ਦੋ ਦੰਦ ਹੋ ਗਿਆ, ਦੋ ਦੰਦ ਹੋਇਆ ਨਹੀਂ?
ਨਹੀਂ ਜੀ, ਹਜੇ ਤਾਂ।
ਜਦੋਂ ਨੂੰ ਦੋ ਦੰਦ ਹੋਣਾ, ਇਹ ਸਭ ਤੋਂ ਵੱਡਾ ਘੋੜਾ ਹੋ ਜਾਊਗਾ।
ਹਾਂਜੀ, ਇਹ ਉਮੀਦ ਇਹ ਹੈ ਜੀ 72 ਇੰਚ ਹਾਈਟ ਕਰ ਜੂਗਾ ਜੀ।
ਹਾਂ, 72 ਇੰਚ ਹਾਈਟ।
3 ਇੰਚ ਹਾਈਟ ਬੜੇ ਆਰਾਮ ਨਾਲ ਕਰੂਗੀ।
ਇੱਕ ਬਾਈ ਨਾ, ਤੇਰੇ ਮੈਂ ਚੈਨਲ ਦੇ ਰਾਹੀਂ ਆਪਣੇ ਜਿੰਨੇ ਵੀ ਕਿਸਾਨ ਭਰਾ ਜਾਂ ਵਪਾਰੀ ਭਰਾ ਹਨਾ, ਘੋੜੀਆਂ ਰੱਖਦੇ ਆ, ਮੈਂ ਇਹ ਗੱਲ ਕਹਿਣਾ ਹੁੰਦਾ ਵੀ ਜਿਵੇਂ ਆਪਣੀ ਇੱਕ ਜ਼ਮੀਨ ਆ, ਉਹਦੇ 'ਚ ਜੇ ਆਪਾਂ ਚੰਗਾ ਬੀ ਪਾਵਾਂਗੇ ਤਾਂ ਉਹ ਫਸਲ ਚੰਗੀ ਹੋਊ।
ਹਾਂਜੀ। ਚੰਗੀ ਹੋਊ।
ਜੇ ਆਪਾਂ ਉਹਦੇ 'ਚ ਬੀ ਮਾੜਾ ਪਾਤਾ ਤੇ ਉਹਨੇ ਝਾੜ ਨਹੀਂ ਦੇਣਾ।
ਨਹੀਂ, ਫੇਰ ਨਹੀਂ।
ਉਹੀ ਗੱਲ ਬਈ ਘੋੜੀ ਦੀ ਆ, ਇੱਕ ਫਸਲ ਹੈ।
ਹਾਂ, ਬਿਲਕੁਲ।
ਸਾਲ ਬਾਅਦ ਬੱਚਾ ਦੇਣਾ। ਜਦੋਂ ਆਪਾਂ ਬਾਈ ਘੋੜੀ ਮੇਟ ਕਰਾਉਣੇ ਆ ਨਾ, ਮਿਲਾਉਣੇ ਆ, ਕਈ ਭਰਾ ਨਾ ਉਦੋਂ ਫੀਸ ਦੇਣ ਲੱਗੇ ਝਿਜਕਦੇ ਆ। ਉਦੋਂ ਬਾਈ ਫੀਸ ਦੇਣ ਲੱਗਿਆ ਬੰਦਾ ਨਾ ਝਿਜਕੇ। ਜਿਹੜੇ 11,000 ਵਾਲੇ ਜਾਂ 8,000 ਵਾਲੇ ਘੋੜੇ ਆ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਹਾਂ, ਉਹਨਾਂ ਦਾ ਤੇ ਬਈ 50,000 ਵਾਲੇ ਦਾ ਫਰਕ ਤਾਂ ਹੈਗਾ।
ਫਰਕ ਤਾਂ ਪੈਣਾ ਹੀ ਹੈ ਜੀ, ਜਿੰਨਾ ਗੁੜ ਪਾਓਗੇ ਮਿੱਠਾ ਤਾਂ ਓਨਾ ਹੀ ਹੋਣਾ, ਹੈਨਾ?
ਜਦੋਂ ਬਾਈ ਚੰਗੇ ਘੋੜੇ ਤੋਂ ਆਪਾਂ ਘੋੜੀ ਮੇਟ ਕਰਾਉਣੇ ਆ ਨਾ, ਜੇ ਰੱਬ ਨਾ ਕਰੇ, ਕਈ ਵਾਰੀ ਆਪਾਂ ਚੰਬੀ ਘੋੜੀ ਮਿਲਾਉਣੇ ਆ, ਉਹ ਚੰਬੀ ਵਛੇਰੀ ਦੇ ਜਾਂਦੀ ਆ। ਠੀਕ ਆ ਨਾ, ਚੰਬੀ ਵਛੇਰੀ ਦੇ ਗਈ ਉਹ। ਜੇ ਬਾਈ ਚੰਗੀ ਚੰਬੀ ਵਛੇਰੀ ਵਧੀਆ ਟੌਪ ਦੀ ਆ ਜੇ ਨਾ, 63 64 ਇੰਚ, ਅੱਜ ਚੰਬੀ ਘੋੜੀ ਨਹੀਂ ਮਿਲਦੀ।
ਨਹੀਂ ਮਿਲਦੀ।
ਨਹੀਂ ਮਿਲਦੀ।
5 ਲੱਖ ਰੁਪਏ ਤੋਂ ਬਾਹਰ ਆ।
ਆਪਾਂ ਵੇਚੀਆਂ 9-9, 10-10।
ਚੰਬੀਆਂ ਤੋਂ ਹੀ ਨੁਕਰੇ ਆਏ ਨੇ।
ਹਾਂ, ਬਰੀਡ ਤੋਂ।
ਜੇ ਬਾਈ ਚੰਗਾ ਚੰਬਾ ਵਛੇਰਾ ਵੀ ਆਉਂਦਾ, ਚੰਗਾ ਕੱਦ ਕਾਠ ਕਰਦਾ ਤੇ ਬੰਦੇ ਦੀ ਮਿਹਨਤ ਉਹ ਵੀ ਮੋੜਦਾ।
ਉਹ ਵੀ ਮੋੜਦਾ।
ਚੰਗੇ ਵਛੇਰੇ ਨਾਲ ਚੰਬੇ ਵੀ 1.5-1.5 ਲੱਖ, 2-2 ਲੱਖ ਰੁਪਏ ਨੂੰ ਹੱਥ ਮਾਰਦੇ ਆ।
ਬਈ ਸਹੀ ਗੱਲ।
ਆਪਾਂ ਕਿੱਥੇ ਆ ਘਾਟਾ, ਆਪਾਂ ਪਤਾ ਜ਼ਿਮੀਂਦਾਰ ਕਿੱਥੇ ਆ ਕੇ ਖਾਂਦੇ ਆ? ਜਦੋਂ ਆਪਾਂ ਫੀਸ ਦੇਣ ਲੱਗੇ ਕਿਰਸ ਕਰ ਜਾਂਦੇ ਆ।
ਠੀਕ ਹੈ, ਉਹ ਤਾਂ ਫਿਰ ਹੁੰਦਾ ਹੀ ਆ ਬਈ।
ਹਾਂ, ਬਸ ਆਪਣੇ 'ਚ ਮੇਨ ਇਹੀ ਆ। ਮੈਂ ਹਰੇਕ ਚੈਨਲ ਤੇ ਜਦੋਂ ਵੀ ਬੋਲਦਾ, ਮੈਂ ਇਹੀ ਗੱਲ ਕਹਿਣਾ ਬਈ ਜੇ ਬਈ ਸ਼ੌਂਕ ਪੁਗਾਉਣਾ ਤਾਂ ਰੁਪਈਏ ਤਾਂ ਲੱਗਣਗੇ।
ਦੇਖੋ ਜੀ, ਇੱਕ ਗੱਲ ਤਾਂ ਹੈ, ਘੋੜੇ ਦਾ ਸ਼ੌਂਕ ਹੈ ਤਾਂ ਮਹਿੰਗਾ ਹੀ ਆ।
ਹਾਂ, ਪਰ ਬਈ ਇੱਕ ਗੱਲ ਆ, ਜਿਹੜੇ ਬੰਦੇ ਨੇ ਤਾਂ ਇਹ ਚੀਜ਼ਾਂ ਰੱਖੀਆਂ ਸ਼ੌਂਕ ਨਾਲ, ਉਹਦਾ ਤਾਂ ਨਾਮ ਵੀ ਚੱਲਦਾ ਦੁਨੀਆ ਤੇ, ਤੇ ਉਹਨੂੰ ਪ੍ਰਮਾਤਮਾ ਉਹਦੀ ਝੋਲੀ ਵੀ ਇੰਨੀ ਕੁ ਭਰਦਾ ਵੀ ਇਹਦੀ ਔਕਾਤ ਛੋਟੀ ਰਹਿ ਜਾਂਦੀ ਹੈ। ਤੇ ਜਿਹੜੇ ਬੰਦੇ ਘਰੇ ਰੱਖ ਕੇ ਇਹਨਾਂ 'ਚ ਪਹਿਲਾਂ ਹੀ ਨਫੇ ਭਾਲਦੇ ਆ, ਉਹਨਾਂ ਕੰਨੀ ਇਹ ਵੀ ਪਿੱਠ ਕਰ ਲੈਂਦੀਆਂ ਬਈ।
ਮੈਂ ਤੁਹਾਨੂੰ ਦੱਸਦਾ ਗੱਲ ਜੀ, ਮੈਂ ਅੱਜ ਤੋਂ 4 ਸਾਲ ਪਹਿਲਾਂ ਮੁਕਤਸਰ ਮੰਡੀ ਆਇਆ ਸੀਗਾ ਮੈਂ ਸਾਰੀ ਮੰਡੀ 'ਚ ਜੀ ਮੈਨੂੰ ਕੋਈ ਹੈਲੋ ਕਹਿਣ ਵਾਲਾ ਬੰਦਾ ਵੀ ਨਹੀਂ ਸੀ।
ਜੀ।
ਮੈਂ 65,000 ਦੀ ਘੋੜੀ, 42,000 ਦੀ ਘੋੜੀ ਵਛੇਰੀ ਕੋਟ ਈਸੇ ਖਾਂ ਤੋਂ ਲੈ ਕੇ ਗਿਆ ਬਾਈ ਤੋਂ।
ਜੀ।
ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਆਪਾਂ ਘਰੇ ਹੀ ਪਾਲਣੀ ਆ। ਤੇ ਜਦੋਂ ਮੈਂ ਦੂਜੀ ਵਾਰ ਮੁਕਤਸਰ ਮੰਡੀ ਤੇ ਆਇਆ ਸੀਗਾ ਨਾ, ਮੇਰੇ ਨਾਲ ਚਾਹੇ 50 ਬੰਦੇ ਸੀਗੇ, ਰੋਟੀ ਪਾਣੀ ਮਤਲਬ ਖੁੱਲ੍ਹਾ ਹੀ ਸੀਗਾ। ਲੋਕਾਂ ਨੇ ਇੰਨਾ ਪਿਆਰ ਦਿੱਤਾ ਘੋੜੇ ਵਾਲਿਆਂ ਨੇ, ਤੇ ਉਹਨੇ ਮੇਰਾ ਐਡਾ ਕੁ ਨਾਂ ਬਣਾਇਆ। ਬਾਈ ਜੀ, ਉਹ ਵਛੇਰੀ ਜਿਹੜੀ ਮੇਰੇ ਕੋਲੇ ਆ ਨਾ, ਮੈਂ ਉਹਦੀ ਪਹਿਲਾਂ ਵੀ ਦੋ ਤਿੰਨ ਵਾਰੀ ਗੱਲ ਕਰ ਚੁੱਕਿਆ। ਜਿਹੜੇ ਕਰਮ ਵਾਲੇ ਬੰਦੇ ਨੇ ਉਹਦੇ ਪੈਰਾਂ ਨੂੰ ਵੀ ਹੱਥ ਲਾਤਾ ਨਾ। ਹੁਣ ਮੁੰਡੇ ਫੈਰੀਅਰ ਸੀ, ਮੈਂ ਉਹਨਾਂ ਦੀ ਵੀਡੀਓ ਪਾਈ ਜੀ, ਉਹ ਵਿਚਾਰੇ ਨਵੇਂ ਸ਼ਹਿਰ ਤੋਂ ਬੱਸ ਚੜ੍ਹ ਕੇ ਆਏ ਜੀ।
ਹਾਂਜੀ।
ਮੈਂ ਉਹਨਾਂ ਨੂੰ ਖੰਨਿਓਂ ਲੈ ਕੇ ਆਇਆ, ਖੰਨਿਓਂ ਲੈ ਕੇ ਆਇਆ, ਉਹਨਾਂ ਨੇ ਪੈਰ ਬਣਾਏ, ਫਿਰ ਉਹਨਾਂ ਨੂੰ ਮੈਂ 1000 ਰੁਪਈਆ ਦਿੱਤਾ।
ਜੀ।
ਫਿਰ ਉਹਨਾਂ ਨੂੰ ਖੰਨੇ ਦੁਬਾਰਾ ਛੱਡ ਕੇ ਆਇਆ ਤੇ ਉੱਥੋਂ ਜਾ ਕੇ ਪੰਜਵੇਂ ਦਿਨ ਉਹਨਾਂ ਨੇ ਕਾਰ ਲੈ ਲਈ, ਅੱਜ ਮੁਕਤਸਰ ਵੀ ਆਏ ਹੋਏ।
ਹਾਂ ਜੀ, ਸਹੀ ਹੈ ਜੀ।
ਇਸੇ ਤਰ੍ਹਾਂ ਜੰਗ ਸੀਗਾ ਫੈਰੀਅਰ।
ਬਾਕੀ ਨਾ, ਸੌਰੀ, ਜਿਹੜਾ ਪਰਿਵਾਰ ਚਾਹੁੰਦਾ ਨਾ ਜੀ ਕੰਮ, ਉਸੇ ਨੂੰ ਹੀ ਉਤਸ਼ਾਹਤ ਹੁੰਦਾ ਹੈ।
ਹਾਂਜੀ, ਹਾਂ।
ਜੇ ਇੱਕ ਬੰਦਾ ਸਿੰਗਲ ਮੈਨ ਕੋਈ ਚਾਹਵੇ ਵੀ ਮੈਂ ਕੰਮ ਇਹ ਘੋੜਿਆਂ ਵਾਲਾ ਕਰ ਲਾਂ ਜੀ, ਮੱਝਾਂ ਗਾਂਆਂ ਵਾਲਾ ਕਰ ਲਾਂ, ਉਹ ਨਹੀਂ ਹੁੰਦਾ।
ਕਦੇ ਨਹੀਂ ਹੁੰਦਾ ਜੀ।
ਇਹ ਸਾਰਾ ਪਰਿਵਾਰ ਚਾਹੁੰਦਾ ਹੈ ਜੀ, ਨਾਲ ਬੱਚੇ ਸਾਥ ਦਿੰਦੇ ਆ, ਗੁੱਡੀਆਂ, ਨੂੰਹ ਰਾਣੀਆਂ, ਉਹਨਾਂ ਨੂੰ ਵੀ ਉਤਸ਼ਾਹ ਹੁੰਦਾ ਤਾਂ ਤਾਂ ਹੀ ਹੈ। ਜਦੋਂ ਕੋਈ ਬੰਦਾ, ਚਾਰ ਬੰਦੇ, ਜਿੱਥੇ ਘੋੜੀਆਂ ਵਾਲਾ ਘਰ ਆ ਜੀ, ਉੱਥੇ 10-20 ਭਰਾ ਆਉਂਦੇ ਆ। ਤੇ ਜੇ ਮੇਰੇ ਵਰਗਾ ਬਾਹਰ ਆ ਕੇ ਬਾਈ ਚਾਹ ਘੱਲਿਓ ਤੇ ਅਗਾਂਹ ਭਾਂਡੇ ਬਾਹਰ ਸੁਣੀ ਜਾਂਦੇ ਨੇ ਖੜਕਦੇ, ਫਿਰ ਉਹ ਕਿਵੇਂ ਸ਼ੌਕ ਪੂਰਾ ਹੋ ਜਾਊਗਾ ਜੀ? ਹਾਂ, ਇਹ
ਬਾਕੀ ਬਈ ਕੰਮ ਕਰੋ ਬਰੀਡਿੰਗ ਤੇ, ਜਾਨਵਰ ਰੱਖੋ ਚੰਗਾ। ਹੁਣ ਮੈਂ ਤੁਹਾਨੂੰ ਆਪਦੀ ਗੱਲ ਦੱਸਦਾ, ਇਹ ਕਈ ਵਾਰੀ ਨਾ ਜਿਹੜੀ ਘੋੜੀ ਆ, ਇਹਦੇ ਕੁੱਖ ਨੂੰ ਭਾਗ ਹੁੰਦੇ ਆ।
ਹਾਂ।
ਬਿਲਕੁਲ ਸਹੀ।
ਜਿਹੜੀ ਔਰਤ ਤੇ ਘੋੜੀ ਆ ਨਾ, ਇਹਨਾਂ ਨੂੰ ਇਹਨੂੰ ਸੋਹਣਾ ਨਾ ਵੇਖੇ ਘੋੜੀ ਤੇ ਔਰਤ ਨੂੰ।
ਇਹ ਜ਼ਮੀਨ ਆ, ਮਾਂ ਕਹਿੰਦੇ ਇਹਨੂੰ।
ਇਹਦੀ ਕੁੱਖ ਨੂੰ ਭਾਗ ਚਾਹੀਦਾ, ਜਿਹਦੀ ਕੁੱਖ ਸੁਲੱਖਣੀ ਹੈ ਨਾ, ਉਹਦੇ ਸਭ ਕੁਛ ਆ। ਮੇਰੇ ਕੋਲੇ ਬਾਈ 59 ਇੰਚ ਦੀ ਘੋੜੀ ਸੀਗੀ ਚੰਬੀ। ਜਿੱਦੇ ਮੈਂ ਲਿਆਂਦੀ ਸੀਗੀ, ਪਿੰਡ ਦੇ ਝੇਡਾਂ ਕਰਦੇ ਸੀਗੇ, ਕਹਿੰਦੇ ਯਾਰ 50,000 ਦੀ ਲੈ ਆਇਆ, ਚੰਗੀ ਲੈ ਆਉਂਦਾ। ਪਰ ਮੈਨੂੰ ਪਤਾ ਸੀਗਾ ਬਈ ਇਹ ਘੋੜੀ ਇਹਦੇ ਕੁੱਖ 'ਚ ਭਾਗ ਹੈਗਾ। ਮੈਂ ਬਾਈ ਪਹਿਲੀ ਵਾਰੀ ਉਹ ਮੇਰੇ ਕੋਲੇ ਮਿਲੀ ਆਈ ਸੀ ਘੋੜੀ, ਉਹਨੇ ਨੁਕਰਾ ਵਛੇਰਾ ਦਿੱਤਾ, ਮੈਂ ਲੱਖ ਰੁਪਈਏ ਦਾ ਸੇਲ ਕਰਿਆ। ਦੂਜੀ ਵਾਰੀ ਬਈ ਮੈਂ ਉਹ ਜਿਹੜਾ ਭੁੱਲਰਾਂ ਵਾਲੇ ਪਾਰਸ ਘੋੜਾ ਨਹੀਂ ਅੰਕਲ, ਉਹ ਭਿੰਦੇ ਕੇ ਮੇਰੇ ਸੱਟ ਵੱਜੀ ਸੀਗੀ, ਮੈਥੋਂ ਦੂਰ ਜਾਇਆ ਨਹੀਂ ਗਿਆ, ਮੈਂ ਮੇਰੇ ਬ੍ਰਦਰ ਨੂੰ ਘੱਲਤਾ, ਉੱਥੋਂ ਘੋੜੀ ਮਿਲਾ ਲਿਆ।
ਭਿੰਦੇ ਵਾਲਾ।
ਅੱਜ ਬਈ ਉਹ ਘੋੜੀ ਵਛੇਰੀ ਦਿੱਤੀ ਉਹਨੇ।
ਐਡੀ ਕੁ ਵਛੇਰੀ ਚੰਗੀ ਆ ਵੀ ਤੋਪੇ ਤੋੜੇ ਪਏ ਆ, ਸਿਰਾ ਬਣੂਗੀ, 61 62 ਇੰਚ ਵਛੇਰੀ ਬਣੂ। ਗੱਲ ਕਿੱਥੇ ਆਈ? ਉੱਥੇ ਹੀ ਵੀ ਜਿਹੜਾ ਆਪਾਂ ਬੀਜ ਚੰਗਾ ਪਾਉਣੇ ਆ। ਹੁਣ ਜਿਹੜਾ ਇਹ ਅੰਕਲ ਹੋਰਾਂ ਨੇ ਪਹਿਲਾਂ ਪਦਮ ਘੋੜਾ ਸੀ ਜਾਂ ਪਹਿਲਾਂ ਬਤਾਬ ਸੀਗਾ ਜਾਂ ਅੱਜ ਜਿਹੜਾ ਘੋੜਾ ਹਨਾ, ਤੇ ਜਾਂ ਜਿਵੇਂ ਪਹਿਲਾਂ ਹੁਣ ਇੱਕ ਅੰਕਲ ਕੋਲੇ ਨਾ ਘੋੜਾ ਸੀ ਰਾਂਝਾ, ਮੈਂ ਉਦੋਂ ਨਾ ਇੱਕ ਕਾਲੀ ਘੋੜੀ ਮਿਲਾ ਲਈ ਮਾਰਵਾੜੀ, ਮੈਂ ਕਿਹਾ ਯਾਰ ਕੁਛ ਤਾਂ ਦੇਊ ਬਾਈ। ਉਹਨੇ ਨਾ ਮੇਰੇ ਕੋਲੇ ਚੰਬੀ ਵਛੇਰੀ ਦਿੱਤੀ, ਬਹੁਤ ਦੁਧੀਆ ਸੀਗੀ ਨੀਲੀ। ਅਸੀਂ ਨਾ ਉਹ ਚੰਬੀ 2 ਸਾਲ ਪਾਲੀ, 2.5 ਸਾਲ, ਉਹ ਮੇਟ ਕਰਾ ਲਈ, ਮਹੀਨੇ ਦੀ ਗੱਭਣ ਹੋ ਗਈ। ਉਹ ਟਾਈਮ ਨਾ ਚੰਬੀਆਂ ਦਾ ਇੰਨਾ ਕੁ ਮਾਰਕੀਟ ਡਾਊਨ ਹੋ ਗਈ ਸੀਗੀ ਵੀ ਕੋਈ ਪੁੱਛਦਾ ਨਹੀਂ ਸੀ। 30-30 ਹਜ਼ਾਰ ਰੁਪਏ ਦੀਆਂ ਲੋਕਾਂ ਨੇ ਅੰਕਲ ਘੋੜੀਆਂ ਵੇਚੀਆਂ। ਅਸੀਂ ਉਹ ਟਾਈਮ ਵੀ ਉਹ ਵਛੇਰੀ 85,000 ਰੁਪਏ ਦੀ ਵੇਚੀ। ਉਹਦੀ ਲਾਈਨ ਚੰਗੀ ਸੀਗੀ, ਕੱਦਵਾਰ ਸੀਗੀ, ਚੰਗੀ ਚੀਜ਼ ਦਾ ਤਾਂ ਬਈ ਮੁੱਲ ਪੈਂਦਾ।
ਹੈਗਾ ਹੀ ਆ। ਹੁਣ ਆਪਾਂ ਮੁੜ ਕੇ ਆਉਂਦੇ ਹਾਂ ਜੀ ਬਿਲਾਵਲ ਤੇ, ਹੈਨਾ? ਬਿਲਾਵਲ ਬਾਰੇ ਸਾਨੂੰ ਤੁਸੀਂ ਪਹਿਲਾਂ ਤਾਂ ਇਹ ਦੱਸੋ ਜੀ ਵੀ ਬਿਲਾਵਲ ਖਰੀਦਿਆ ਕਿੱਥੋਂ ਤੁਸੀਂ?
ਇਹ ਜੀ ਆਪਣੇ ਕਾਕਾ ਅਨਮੋਲ ਹੈ ਜੀ, ਢੰਡੋਰੀ ਕਲਾਂ ਪਿੰਡ ਹੈ ਜੀ।
ਠੀਕ ਹੈ ਜੀ।
ਹਾਂ, ਅਸੀਂ ਪਹਿਲਾਂ ਇੱਕ ਦਿਨ ਨਾ ਜੀ ਵੀਡੀਓ ਜਿੱਦਣ ਆਈ ਹੈ, ਉਦੋਂ ਵੀ ਪਹਿਲਾਂ ਹਾਂ, ਉਦੋਂ ਪਹਿਲਾਂ ਜੀ, 10-15 ਦਿਨ ਪਹਿਲਾਂ ਘਰ ਜਾ ਕੇ ਆਏ, ਕਾਕੇ ਕੋਲੇ ਦੇਖ ਕੇ ਆਂਦਾ।
ਬੇਅੰਤ ਨੇ ਪਾਈ ਸੀ। ਠੀਕ ਹੈ।
ਚਲੋ ਕਾਕੇ ਹੋਰੀਂ ਆਂਹਦੇ ਵੀ ਕੋਈ ਨਹੀਂ ਅੰਕਲ, ਆਪਾਂ ਦੇ ਦਾਂਗੇ ਵਛੇਰਾ, ਤੁਸੀਂ ਲੈ ਜਾਣਾ ਦੇ ਦਾਂਗੇ। ਹਜੇ ਤੱਕ ਕੋਈ ਵੇਚਣ ਦੀ ਵਿਚਾਰ ਤਾਂ ਨਹੀਂ ਸੀ, ਪਰ ਚਲੋ ਆਪਾਂ ਦੇਖ ਕੇ ਉਸ ਦਿਨ ਆਪਣੀ ਕੋਈ ਗੱਲਬਾਤ ਸਿਰੇ ਨਾ ਪਹੁੰਚੀ। ਆਪਣੇ ਜਦੋਂ ਘਰੇ ਗਏ, ਚਲੋ ਅਨਮੋਲ ਨੂੰ ਬਹੁਤ ਪਤਾ ਸੀ ਵੀ ਆਪਣਾ ਨਾਤਾ ਕੀ ਹੈ, ਪਰ ਸਾਨੂੰ ਨਹੀਂ ਪਤਾ ਸੀ। ਅੱਛਾ। ਕਿਉਂਕਿ ਸਾਡੇ ਬਾਈ ਅਮਰਜੀਤ ਸਿੰਘ ਹੈ, ਸਾਡੇ ਵੱਡੇ ਭਰਾ, ਉਹ ਕਾਲਿਆਂ ਵਾਲੀ ਰਹਿੰਦੇ ਆ। ਉਹਨਾਂ ਦੇ ਬੇਟੇ ਦਾ ਉਹ ਭਰਾ ਬਣਿਆ ਵਾ ਜੀ ਬੇਟਾ।
ਠੀਕ ਹੈ ਜੀ।
ਹਾਂ, ਅਨਮੋਲ। ਚਲੋ ਜਦੋਂ ਘਰੇ ਗਏ, ਉਹਦਾ ਵੀ ਅੰਕਲ ਤਲਵੰਡੀ ਵੀ ਗਏ, ਮੈਂ ਇਸ ਤਰ੍ਹਾਂ ਕਿਤੇ ਅੰਕਲ ਨਾਲ ਸੌਦਾ ਕਰੀਏ ਨਾ, ਫੇਰ ਗੱਲ ਹੈ। ਆਂਹਦਾ ਚਲੋ ਆਪਾਂ ਇਹ ਵਛੇਰਾ ਲੈ ਲਿਆ ਸੀ, ਉਦੋਂ 1 ਸਾਲ ਦਾ ਹੀ ਲਿਆ ਸੀ ਅਨਮੋਲ ਨੇ ਜੀ। ਜਿੱਦੇ ਚਲੋ ਆਪਣੇ ਦੇਖ ਕੇ ਵਾਪਸ ਆ ਗਏ, ਅਸੀਂ ਸਹਾਰਨ ਖੇੜੇ ਉੱਠ ਗਏ। ਉਦੋਂ ਬਾਅਦ ਅਨਮੋਲ ਨੇ ਬੇਅੰਤ ਤੋਂ ਵੀਡੀਓ ਪਵਾਤੀ। ਨਿੱਪੀ ਤੇ ਜੁਗਨੂ ਮੈਂ ਉਹਨਾਂ ਦੇ ਡੈਡੀ ਹੁਣ ਤਾਂ ਨਹੀਂ ਮਿਲਣਾ, ਵੀਡੀਓ ਪੈ ਗਈ ਵੀ ਬੰਦੇ ਬਾਹਲੇ ਆਉਣ ਜਾਣ ਲੱਗ ਪਏ। ਮੈਂ ਕਿਹਾ ਬੇਟੇ ਜੇ ਤਾਂ ਇਹਦਾ ਆਪਣੇ ਮੁਕੱਦਰ 'ਚ ਲਿਖਿਆ ਹੈ ਤਾਂ ਕੋਈ ਲਿਜਾ ਨਹੀਂ ਸਕਦਾ, ਤੇ ਨਹੀਂ ਤਾਂ ਸੌਦਾ ਹੋਇਆ ਵੀ ਕੈਂਸਲ ਹੋ ਜਾਂਦਾ।
ਸਹੀ ਗੱਲ।
ਹਾਂਜੀ, ਚਲੋ ਗਏ, ਨਾ ਹੀ ਅਨਮੋਲ ਨੇ ਆਪਣੇ ਨਾਲ ਕੋਈ ਜ਼ਿਆਦਾ ਮੁੱਲ ਵਾਲੀ ਗੱਲ ਕੀਤੀ ਤੇ ਨਾ ਹੀ ਕੋਈ ਸੌਦਾ ਕੀਤਾ। ਬੜਾ ਪਿਆਰ ਦਾ ਤੋਹਫਾ ਹੈ ਜੀ, ਆਪਾਂ ਕਬੂਲ ਕੀਤਾ ਹੈ।
ਠੀਕ ਹੈ ਜੀ।
ਨਾ ਹੀ ਹੁਣ ਐ ਜੀ ਕਾਕੇ ਅੱਜ ਕੱਲ੍ਹ ਲੋਕ ਕੁਛ ਤਾਂ ਝੂਠ ਮਾਰ ਦਿੰਦੇ ਆ ਤੇ ਕੁਛ ਹੁੰਦਾ ਵੀ ਹੈ, ਪਰ ਆਪਾਂ ਤੋਂ ਉਸ ਗੱਲ ਤੋਂ ਕੀ ਲੈਣਾ ਜੀ, ਆਪਾਂ ਨੂੰ ਤੇ ਇਹ ਵੀ ਆਪਾਂ ਨੂੰ ਚੰਗਾ ਲੱਗਿਆ, ਪਰ ਸਾਰਿਆਂ ਨੂੰ ਜਿਹੜੇ ਸੱਜਣ ਨਾਲ ਗਏ ਸੀ, ਜਿਵੇਂ ਹਾਂ, ਮਾਸਟਰ ਜੀ ਸੀਗੇ, ਗਰੇਵਾਲ ਸਾਹਿਬ ਸੀ, ਕਾਕਾ ਸਾਡੇ ਐਸਪੀ ਸਾਹਿਬ ਸੀ, ਬਾਈ ਬਿੱਲੂ ਸੀ, ਚਲੋ ਯਾਦ ਹੋਰੀ ਤਾਂ ਸਾਰੇ ਉੱਧਰੋਂ ਆਏ ਸੀਗੇ, ਤੇ ਇਸ ਕਰਕੇ ਸਾਰਿਆਂ ਨੂੰ ਚੰਗਾ ਲੱਗਿਆ।
ਹੈ ਵੀ ਚੰਗਾ ਜੀ।
ਜੱਸੀ ਹੋਰਾਂ ਨੂੰ ਆਂਹਦੇ ਅੰਕਲ ਲੈ ਲਓ, ਮੁੜੋ ਨਾ। ਚਲੋ ਫਿਰ ਲੈ ਕੇ ਹੀ ਮੁੜੇ ਜੀ।
ਸੌਦਾ ਵੀ ਕਾਫੀ ਵੱਡਾ ਹੋਇਆ ਜੀ।
ਨਵੇਂ ਸਾਲ ਦਾ ਉਹ ਗਿਫਟ ਸੀਗਾ ਜਿਹੜਾ ਆਪਾਂ ਨੂੰ
ਬਿਗ ਡੀਲ ਕਹਿ
ਚਲੋ ਆਪਾਂ ਇਹ ਗੱਲ ਨਹੀਂ, ਇਹ ਗੱਲ ਨਹੀਂ।
ਬਿਗ ਡੀਲ ਤਾਂ
ਮੈਂ ਨਾ ਇੱਕ ਚੀਜ਼ ਹੋਰ ਸੁਣੀ, ਅਗਲਾ ਕਹਿੰਦਾ ਯਾਰ ਵੀ ਗਿਫਟ ਦੇਤਾ, ਠੀਕ ਆ, ਉਹ ਵਾਕਈ ਗਿਫਟ ਹੁੰਦਾ।
ਸਹੀ ਗੱਲ ਆ ਬਾਈ।
ਕੋਈ
ਮੇਰੇ ਕੋਲ ਘੋੜੀ ਆ, ਮੈਂ ਕਹਿੰਦਾ ਕੋਈ ਹੀਰੇ ਦੀ ਘੜ ਕੇ ਮੈਨੂੰ ਬਰਾਬਰ ਦੇ ਦੇ, ਮੈਂ ਦਿੰਦਾ ਨਹੀਂ।
ਹਾਂਜੀ।
ਨਹੀਂ ਦਿੰਦਾ ਨਾ, ਉਹਦੀ ਕੋਈ ਕੀਮਤ ਨਹੀਂ ਮੇਰੇ ਲਈ।
ਸਹੀ ਗੱਲ ਹੈ ਜੀ।
ਜਦੋਂ ਕੋਈ ਸੱਜਣ ਘੋੜਾ ਦਿੰਦਾ ਨਾ, ਤਾਂ ਉਹ ਪੈਸੇ ਤਾਂ ਸਾਈਡ ਤੇ ਰਹਿ ਜਾਂਦੇ ਨੇ, ਉਹ ਪਿਆਰ ਰਹਿ ਜਾਂਦਾ।
ਪਿਆਰ ਹੁੰਦਾ।
ਸਹੀ ਗੱਲ ਹੈ ਬਾਈ।
ਤੇ ਉਹ ਪਿਆਰ ਰਹਿ ਜਾਂਦਾ ਇਕੱਲਾ।
ਸਹੀ ਗੱਲ ਆ, ਬੰਦੇ ਦੀ ਮਿਹਨਤ।
ਪਿਆਰ ਕਰਕੇ ਹੁਣ ਮਤਲਬ ਘੋੜੇ ਦਾ ਮੁੱਲ ਥੋੜ੍ਹੀ ਹੈ, ਤੁਸੀਂ ਮੁੱਲ ਲਾ ਕੇ ਦੇਖੋ।
ਨਹੀਂ ਲੱਗਦਾ ਨਾ। ਫਿਰ ਜਦੋਂ ਘੋੜਾ ਇੱਕ ਤੋਂ ਦੂਜੇ ਕਿੱਲੇ ਚਲਿਆ ਜਾਂਦਾ, ਉਹ ਪਿਆਰ ਦਾ ਹੀ ਸਬੂਤ ਹੁੰਦਾ, ਉਹ ਗਿਫਟ ਹੀ ਕਹਿ ਸਕਦੇ।
ਘੋੜਾ ਤੇ ਜ਼ਮੀਨ ਹੈ ਜਿਹੜੇ ਜੀ, ਇਹ ਜਿਨ੍ਹਾਂ ਨੇ ਸਾਰੀ ਉਮਰ ਦੇਣਾ, ਮਹਿੰਗਾ ਹੈ ਹੀ ਨਹੀਂ ਜੀ।
ਹਾਂ, ਮਹਿੰਗਾ ਹੈ ਹੀ ਨਹੀਂ।
ਹਾਂ, ਮਹਿੰਗਾ ਹੈ ਹੀ ਨਹੀਂ ਜੀ।
ਬਾਕੀ ਬਈ
ਤੇ ਬਾਕੀ ਤੁਸੀਂ ਨਵੇਂ ਬੰਦਿਆਂ ਨੂੰ ਕੀ ਕਹਿਣਾ ਚਾਹੋਗੇ?
ਨਵੇਂ ਤਾਂ ਇਹ ਹੈ ਜੀ, ਕੰਮ ਬਹੁਤ ਚੰਗਾ ਜੀ। ਜਦੋਂ ਵੀ ਲੈਣੀ, ਆਪਾਂ ਤਾਂ ਇਹ ਸੋਚਦੇ ਆਦੇ ਵੀ ਬਾਈ ਜੀ ਘੋੜੀ ਗੱਭਣ ਲਓ। ਹਾਂ। ਉਦੋਂ ਨੂੰ ਉਤਸ਼ਾਹ ਜਿਹੜਾ ਹੋ ਜਾਂਦਾ ਪੂਰਾ ਜੀ, ਕਿਉਂਕਿ ਦੋ ਤਿੰਨ ਬੱਚੇ ਦੇ ਜਾਂਦੀ ਹੈ। ਜਦੋਂ ਨੂੰ ਉਹਦਾ ਇੱਕ ਬੱਚਾ ਵਿਕਦਾ, ਦੂਜਾ ਵਿਕਦਾ, ਤਾਂ ਸਾਰੇ ਉਤਸ਼ਾਹ ਹੋ ਜਾਂਦਾ ਜੀ।
ਸਾਰੇ ਟੱਬਰ ਨੂੰ ਚੱਸ ਪੈ
ਮੇਨ ਗੱਲ ਉਹੀ ਹੈ ਜੀ, ਕਿਸਾਨੀ ਵੀ ਤਾਂ ਹੀ ਬਚੂਗੀ, punjab ਵੀ ਤਾਂ ਹੀ ਬਚੂਗਾ, ਜੇ ਅਸੀਂ ਖੇਤੀ ਦੇ ਨਾਲ ਨਾਲ ਜਿਹੜੇ ਸਹਾਇਕ ਧੰਦੇ ਨੇ ਉਹਨਾਂ ਦੇ ਵਿੱਚ ਯੋਗਦਾਨ ਦੇਵਾਂਗੇ, ਕਿਉਂਕਿ ਫਸਲ ਸਾਡੇ ਕੋਲੇ 6 ਮਹੀਨੇ ਬਾਅਦ ਆਉਣੀ ਹੈ।
ਬਿਲਕੁਲ ਜੀ।
ਠੀਕ ਹੈ, ਖਰਚਾ ਸਾਡਾ ਰੋਜ਼ ਦਾ, ਠੀਕ ਹੈ, ਜਿਹੜਾ ਫਾਰਮਰ ਚਾਹੇ ਛੋਟਾ ਚਾਹੇ ਵੱਡਾ, ਜਦੋਂ ਉਹ ਖਰਚਾ ਆਪਦਾ ਡੇਲੀ ਦਾ ਡੇਲੀ ਮਤਲਬ ਸਹਾਇਕ ਧੰਦੇ ਤੋਂ ਚਲਾਊਗਾ, ਤਾਂ ਉਹਦੀ ਜ਼ਮੀਨ ਵੀ ਬਚੀ ਰਹੂ, ਉਹਦੀ ਜ਼ਮੀਰ ਵੀ ਬਚੀ ਰਹੂਗੀ।
ਡੇਲੀ ਦਾ ਜੀ। ਬਿਲਕੁਲ ਜੀ।
ਠੀਕ ਆ, ਫਿਰ ਉਹ punjab ਦੇ ਵਿੱਚ ਸਰਵਾਈਵ ਕਰ ਸਕਦਾ।
ਜੀ, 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 ਜੀ। ਬਾਕੀ
ਤੁਹਾਨੂੰ ਬਹੁਤ ਬਹੁਤ ਵਧਾਈਆਂ ਨੇ ਜੀ ਘੋੜੇ ਦੀਆਂ।
ਤੁਹਾਡੇ ਵੀ।
ਅਸੀਂ ਸਪੈਸ਼ਲ ਤੁਹਾਡੇ ਘੋੜੇ ਦੀਆਂ ਵਧਾਈਆਂ ਦੇਣ ਆਏ ਆ।
ਧੰਨਵਾਦ ਜੀ, ਧੰਨਵਾਦ ਜੀ। ਤੁਸੀਂ ਗੁਰਪ੍ਰੀਤ ਜੀ, ਕਾਕੇ ਕੁਲਵਿੰਦਰ ਜੀ, ਬਹੁਤ ਸਾਨੂੰ ਵੀ ਖੁਸ਼ੀ ਤੇ ਮਾਣ ਹੈ ਕਿ ਜਦੋਂ ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ। ਹਾਂਜੀ। ਤੇ ਹੋ ਸਕਦਾ ਅਸੀਂ ਜਿੰਨਾ ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਅਸੀਂ ਓਨਾ ਹੋਰ ਨਾ ਦੇ ਸਕਦੇ।
ਨਹੀਂ, ਨਹੀਂ।
ਹਾਂ, ਚਲੋ, ਬਹੁਤ ਬਹੁਤ ਧੰਨਵਾਦ ਜੀ।
ਇੰਨਾ ਇਕੱਠ ਜੀ ਐਵੇਂ ਤਾਂ ਨਹੀਂ ਹੁੰਦਾ, ਜੇ ਪਿਆਰ ਬਣਿਆ ਹੋਇਆ ਤਾਂ ਹੀ ਹੁੰਦਾ।
ਸਾਰੇ ਭਰਾਵਾਂ ਵਾਲਾ ਪਿਆਰ ਹੈ ਜੀ।
ਠੀਕ ਹੈ, ਕਰੀਏ ਫਿਰ ਆਪਾਂ ਵੀਡੀਓ the and. ਠੀਕ ਹੈ ਦੋਸਤੋ, ਸਰਵਿਸ ਲਈ ਫੋਨ ਕਰ ਲਿਓ। ਅੰਕਲ ਜੀ, ਫੋਨ ਨੰਬਰ ਦੱਸ ਦਿਓ ਵੀਰ ਜੀ ਤੁਹਾਡਾ।
9877800004, 9877800004 ਜੀ। ਪਿੰਡ ਤਰਖਾਣ ਵਾਲਾ।
ਮੀਟਿੰਗ ਫੀਸ ਦੱਸਿਓ ਦੁਬਾਰਾ।
ਪਿੰਡ ਤਰਖਾਣ ਵਾਲਾ ਜੀ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ। ਹਾਂਜੀ। ਹਾਂ, ਮੀਟਿੰਗ ਫੀਸ 51,000 ਰੁਪਏ ਜੀ।
ਮੀਟਿੰਗ ਫੀਸ ਭਾਈ 51,000 ਆ। ਚੰਗੀ ਸਟੱਡ ਸਰਵਿਸ ਲੈਣ ਲਈ ਫੋਨ ਕਰ ਲਿਓ ਵੀਰ ਜੀ ਉਹਨਾਂ ਨੂੰ। ਠੀਕ ਹੈ, ਠੀਕ ਹੈ ਬਾਈ ਗੋਪੀ, ਤੁਹਾਡਾ ਵੀ ਧੰਨਵਾਦ।
ਧੰਨਵਾਦ ਜੀ, ਧੰਨਵਾਦ ਬਾਈ, ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।